ਇੱਕ ਚ ਦਿੱਤੇ ਸੱਤ ਦੇ, ਠੀਕ ਆ, ਉਹ ਕੁੱਲ ਮਿਲਾ ਕੇ ਤੇਤੀ ਸਵਾਲਾਂ ਦੇ ਜਵਾਬ ਬਣ ਗਏ ਭਾਈ।
ਆਹ ਤਾਂ ਹੁਣ ਵਿਚਾਲੇ ਰਹਿ ਗਿਆ, ਮੈਂ ਤੁਹਾਨੂੰ ਕਰਦਾ ਸੀ ਵੀ ਜਿੱਦਾਂ ਹੁਣ ਮੁੰਡਾ ਲੱਗ ਗਿਆ, ਹੁਣ ਆਪਾਂ ਜੇ ਉਹਨੂੰ ਕਹਿ ਦਈਏ ਤੁਸੀਂ ਫਿਰ ਉੱਤੇ ਗੱਲ ਕਰ ਸਕਦੇ, ਗੁਰਮਤਿ ਨਹੀਂ ਸਾਨੂੰ ਕਰਨ ਦਿੰਦੇ ਨਾ ਵੀ ਅਸੀਂ ਨੱਚਣਾ
ਹਾਂ ਹਾਂ ਹੂੰ ਗੁਰਮਤਿ ਤਾਂ ਕਹਿੰਦੀ ਹੈ ਵੀ ਭਾਈ ਤੁਸੀਂ ਸਿਧਾਂਤ ਤੋਂ ਨਹੀਂ ਡੋਲਣਾ, ਮਰਦੇ ਹੋ ਮਰ ਜਾਓ।
ਕਰ ਹੁਣ। ਹਾਂ, ਤੇ ਸਾਡਾ ਹੁਣ ਜੇ ਆਪਾਂ
ਗੁਰਮਤਿ ਇਹ ਕਹਿੰਦੀ ਆ
ਵੀ ਭੁੱਖੇ ਮਰ
ਕਿਸੇ ਨੂੰ
ਵੀ
ਜਾਓ, ਕਹਿਣ ਦਾ ਮਤਲਬ
ਕਰਨਾ
ਸਿਧਾਂਤ ਤੋਂ ਨਹੀਂ ਜਾਣਾ ਪਰੇ, ਸਿਧਾਂਤ।
ਵੀ ਭੁੱਖੇ ਮਰ ਜਾਓ।
ਹਾਂ, ਮੈਂ ਮਰਨਾ ਪਸੰਦ ਕਰੂੰ, ਮੈਂ ਸਿਧਾਂਤ ਤੋਂ ਪਰੇ ਨਹੀਂ ਜਾਊਂ। ਗੱਲ ਇਹ ਆ, ਟੈਕਸੀ ਚਲਾਉਣੀ ਕਿਰਤ ਕਰਦਾ,
ਤੇ ਫਿਰ ਟੈਕਸੀ ਚਲਾਉਣੀ ਛੱਡ ਦੇ, ਕਿਉਂ ਚਲਾਉਣਾ? ਕਾਹਦੀ ਕਹੀ ਕਾਹਦੀ
ਜੇ
ਉਹ
ਕਿਰਤ
ਕਿਰਤ ਕਹਿ ਕਾਹਦੀ ਕਿਰਤ ਆ ਕਹਿੰਦਾ।
ਜਿਹੜਾ ਧਰਮ ਆ, ਇਹ ਬੰਦਿਆਂ ਨਾਲ ਧਰਮ ਆ, ਧਰਮ ਨਾਲ ਬੰਦੇ ਨਹੀਂ ਹੁੰਦੇ, ਬੰਦਿਆਂ ਕਰਕੇ ਧਰਮ ਹੁੰਦਾ
ਤੇ ਦਾਰੂ ਵਾਲੀ ਕਾਹਦੀ ਕਿਰਤ ਆ ਤੇਰੀ? ਹਾਂ ਹਾਂ
ਹਾਂ ਹਾਂ
ਆ। ਜੇ ਬੰਦੇ ਹੀ ਨਹੀਂ ਜਿਉਂਦੇ ਰਹਿਣਗੇ,
ਇਨਸਾਨੀਅਤ ਤਾਂ ਹੁਣ ਉਹ ਡਾਰਵਿਨ ਦੇ
ਹਾਂ।
ਧਰਮ ਕੀ ਕਰਨਾ?
ਡਾਰਵਿਨ ਦੇ ਵਿੱਚ ਸਰਦਾਰ ਬਾਈ ਆ, ਵੀਕਐਂਡ ਤੇ ਲੰਗਰ ਤਿਆਰ ਕਰਦਾ, ਲੈ ਕੇ ਜਾਂਦਾ ਵੈਨ ਦੇ ਵਿੱਚ, ਸਾਰੇ ਗੋਰਿਆਂ ਨੂੰ ਪਤਾ ਸਾਰਾ ਕੁਝ।
ਹੂੰ ਹੂੰ ਬਹੁਤ ਵਧੀਆ ਗੱਲ ਆ। ਹਾਂ
ਉਹ ਕਾਹਤੋਂ ਕੁਝ ਕਰਦਾ ਆ, ਫਿਰ ਉਹ ਫੇਸਬੁੱਕ ਤੇ ਆਇਆ, ਫਿਰ ਉਹਨੂੰ ਦੱਸਿਆ ਜਾਂ ਤਾਂ ਬਾਈ ਬਾਹਰ ਨਿਕਲ ਕੇ ਕੁਝ ਕਰੀਏ।
ਭਾਈ ਸਾਹਿਬ, ਆਪਾਂ ਮੈਂ ਤੁਹਾਨੂੰ ਕਹਿ ਰਿਹਾ ਸੀ ਉਧਰ ਆਰਗੇਨਾਈਜ਼ ਕਰ ਰਹੇ ਹਾਂ, ਕਲਾਸਾਂ ਲੱਗ ਰਹੀਆਂ ਨੇ, ਕੰਮ ਕਰ ਰਹੇ ਹਾਂ। ਦੇਖੋ, ਤੁਸੀਂ ਇੱਕ ਬੰਦੇ ਨੂੰ ਕਹਿ ਰਹੇ ਹੋ ਵੀ ਸਾਰੇ ਕੁਛ ਤੂੰ ਕਰ ਦੇ
ਨਹੀਂ ਲੱਚਰ ਦਾ ਬਈ ਇਹ ਬਾਈ ਹੈ ਨਾ, ਕਲਾਸਾਂ ਲੱਗ ਰਹੀਆਂ।
ਉਹ ਅਸੀਂ ਤੇ ਅਸੀਂ ਤੈਨੂੰ ਇਹ ਕਹਿੰਦੇ ਨਾ ਨਿਕਲਦੇ, ਬਾਹਰ
ਜਿਹੜੇ ਜਿਹੜੇ
ਹੈ
ਨਿਕਲ ਕੇ ਜਿੱਦਾਂ ਤੂੰ ਗੱਲਾਂ ਕਰਦੇ
ਜਿਹੜੇ ਹੁਣ ਅੰਮ੍ਰਿਤ ਛਕ ਕੇ ਗਲਤ ਕੰਮ ਕਰ ਰਹੇ ਨੇ, ਉਹਨਾਂ ਨੂੰ
ਹਾਂ ਵੀ ਆਪ ਤੁਸੀਂ
ਸਹੀ ਕਹੀਏ।
ਉਹੀ ਤਾਂ ਗੱਲ ਆ।
ਜੇ ਤੁਸੀਂ ਚਾਹੁੰਦੇ ਹੋ ਵੀ ਆਪਾਂ ਐਡੀਲੇਡ ਦੇ ਵਿੱਚ ਵੀ ਕੰਮ ਕਰਨਾ ਆ, ਤਾਂ ਮੈਂ ਤਿਆਰ ਹਾਂ ਕਰਨ ਨੂੰ।
ਮੈਂ ਤੁਹਾਨੂੰ ਦੋ ਤਿੰਨ ਮੁੱਦੇ ਤੇ ਦੱਸਦਾ ਵੀ ਸੀਗਾ ਵੀ ਆਹ ਚੀਜ਼ਾਂ ਹੋਈਆਂ,
ਹਾਂ ਹਾਂ ਉਹ ਆਪਾਂ ਕਰਾਂਗੇ ਐਡੀਲੇਡ ਦੇ ਵਿੱਚ, ਪਰ ਤੁਸੀਂ ਇਹ ਨਾ ਕਹੋ ਵੀ ਅਸੀਂ ਉਹ ਕਰੇ ਨਹੀਂ ਰਹੇ, ਕਰ ਰਹੇ ਹਾਂ, ਕਲਾਸਾਂ ਲੱਗ ਰਹੀਆਂ ਨੇ ਬੱਚਿਆਂ ਦੀ।
ਉਹ ਜਿੱਡੇ ਜਿੱਡੇ
ਮੇਰੇ ਯਾਰ ਮੇਨ ਮੇਨ ਕੰਮ ਦਾ ਲੱਚਰ ਦਾ ਖਤਮ ਕਰਨਾ ਵੀ ਕੁੜੀਆਂ ਨਾ ਸਟੇਜ ਤੇ ਨੱਚਣ।
ਤੁਸੀਂ ਪਤਾ ਨਹੀਂ, ਤੁਸੀਂ ਤੁਸੀਂ
ਮੇਨ ਮੁੱਦਾ ਇਹੀ ਹੈ ਨਾ
ਉਹ
ਸਿੰਗਰਾਂ,
ਬਾਈ ਦਾ।
ਤਾਂ ਹੀ ਹੋਊਗਾ ਜੇ ਦਿਮਾਗ ਤੋਂ
ਤੁਸੀਂ
I S F
ਕੁਝ ਗੱਲ
ਅਸੀਂ
ਵਾਲੇ ਜਾਣ, ਉਹਨਾਂ ਨੂੰ ਪੁੱਛਣ ਵੀ ਭਾਈ ਤੁਹਾਡਾ ਕਿੰਨਾ ਕਿੰਨਾ ਖਰਚਾ, ਉਹਨਾਂ ਨੂੰ ਖਰਚਾ ਦੇ ਕੇ ਹੁਣ ਲੱਚਰ ਦਾ ਖਤਮ ਹੋ ਜੂ।
ਉਹਨਾਂ ਨੂੰ ਖਰਚਾ ਬੰਨਣ ਉਹਨਾਂ ਦਾ ਕੁੜੀਆਂ ਦਾ ਵੀ ਤੁਹਾਨੂੰ ਅਸੀਂ ਘਰ ਬੈਠੇ ਨੂੰ ਪੈਸੇ ਦਿੰਦੇ ਆ, ਤੁਸੀਂ ਨੱਚਣਾ ਨਹੀਂ।
ਉਹ ਨੱਚਦੀਆਂ ਤਾਂ ਉਹਨਾਂ ਦੇ ਘਰ ਵਾਸਤੇ ਪੈਸੇ ਕਮਾਉਣ।
ਨਾ ਅਸੀਂ ਨੱਚ ਨੱਚਦੀਆਂ ਤਾਂ ਨੇ ਜੇ ਭਾਈ ਤੁਸੀਂ ਮੇਰੀ ਗੱਲ ਸੁਣ, ਦੁਨੀਆ ਤੇ ਬਹੁਤ ਗਰੀਬ ਨੇ, ਕਰੋੜਾਂ ਹੀ ਗਰੀਬ ਨੇ, ਸਾਰੇ ਨੱਚ ਕੇ ਹੀ ਪੈਸੇ ਬਣਾਉਂਦੇ ਨਾ, ਸਾਰੇ ਨੱਚ ਨੱਚ ਕੇ ਹੀ ਪੈਸੇ ਬਣਾਉਂਦੇ।
ਉਹ ਭੁੱਖੇ ਪੈਂਦੇ ਬਈ ਹੱਥ ਨੂੰ ਜਵਾਕ ਉਹਨਾਂ ਦੇ,
ਚੋਰੀ ਤਾਂ ਕਿਵੇਂ ਨਾ ਕਿਵੇਂ ਤਾਂ
ਭੁੱਖੇ ਪੈਂਦੇ ਉਹਨਾਂ ਦੇ ਉਹ, ਠੀਕ ਹੈ
ਮੈਨੂੰ ਇਹ ਦੱਸੋ,
ਪਾਲਦਾ ਹੀ ਆ ਨਾ, ਜਾਂ ਫਿਰ
ਨਾ
ਗੁਰਮਤਿ ਕੀ
ਤੁਸੀਂ ਪਾਲ ਲਓ।
ਕੋਈ ਚੋਰੀ ਕਰਕੇ ਪਾਲਦਾ ਵੀ ਕਿਵੇਂ ਵਾਸਤੇ।
ਗੁਰਮਤਿ ਗੁਰਮਤਿ ਇਹ ਚੀਜ਼ ਦੀ ਇਜਾਜ਼ਤ ਦਿੰਦੀ ਹੈ? ਮੈਨੂੰ ਇੱਕ ਗੱਲ ਦਾ ਸਵਾਲ ਦਾ ਜਵਾਬ ਦੇ ਦਿਓ ਨਾ।
ਨਹੀਂ ਦਿੰਦੀ।
ਫਿਰ ਮੈਂ ਗੁਰਮਤਿ ਦੀ ਗੱਲ ਕਰ ਰਹੀ
ਗੱਲ ਸੁਣੋ ਮੇਰੀ, ਜਾਂ ਤਾਂ ਫਿਰ ਆਪਾਂ ਖਰਚਾ ਵੀ ਚੱਕੋ ਫਿਰ ਉਹ ਕੁੜੀਆਂ
ਹਾਂ
ਨਾ ਨਾ ਗੱਲ ਸੁਣ,
ਦਾ, ਜੇ ਉਹ ਉਸ ਤੋਂ ਬਾਅਦ ਵੀ ਇਹ ਕੰਮ ਕਰਨਗੀਆਂ ਫਿਰ ਅਸੀਂ ਲਾਵਾਂਗੇ।
ਹਾਂ ਹਾਂ
ਗੱਲ ਸੁਣ, ਗੁਰਮਤਿ ਕਹਿੰਦੀ ਹੈ ਕਿਰਤ ਕਰੋ, ਕਿਰਤ ਕਰਨ, ਸੁੱਚੀ ਕਿਰਤ ਕਰੋ
ਤੇ ਕਹਿ ਉਹਨਾਂ ਵਾਸਤੇ ਤਾਂ ਕਿਰਤ ਹੀ
ਉਹ ਉਹਨਾਂ ਦੀ ਕਿਰਤ ਆ,
ਹੈ,
ਆ, ਉਹਨਾਂ ਵਾਸਤੇ ਕਿਰਤ।
ਉਹਨਾਂ ਦੀ ਕਿਰਤ
ਸੁੱਚੀ ਕਿਰਤ।
ਜਿਵੇਂ
ਆ ਉਹ।
ਹੁਣ ਜਿੱਦਾਂ
ਆ ਜਾ ਆ ਜਾ ਆ ਜਾ ਕੇ
ਤੇਰੀ ਸੁੱਚੀ ਕਿਰਤ ਕਿੱਥੋਂ ਆ?
ਬਈ ਓਏ
ਨਹੀਂ, ਤੇਰੀ ਸੁੱਚੀ ਕਿਰਤ ਕਿੱਥੋਂ ਦੱਸ?
ਆ ਜਾ ਆ ਜਾ,
ਐ
ਹਾਂ
ਸਵਾਲ ਦਾ ਜਵਾਬ ਦਿੰਦਾ ਕਿਰਤ ਦਾ, ਆ ਜਾ।
ਚੱਲ ਦੱਸ।
ਜਿੱਦਾਂ ਤੁਸੀਂ ਟੈਕਸੀ ਚਲਾਉਂਦੇ ਉਦਾਂ ਹੀ ਉਹ ਕਰਤਾ।
ਸੁੱਚੀ ਤੁਸੀਂ ਹਾਂ ਆ ਜਾਓ ਭਾਈ ਸਾਹਿਬ, ਟੈਕਸੀ ਟੈਕਸੀ ਦੇ ਜ਼ਰੀਏ ਮੈਂ ਕਿਸੇ ਨੂੰ ਪ੍ਰਮੋਟ ਨਹੀਂ ਕਰਦਾ ਪਹਿਲਾਂ ਕਿਸੇ ਗਲਤ ਚੀਜ਼ ਨੂੰ ਜਾਂ ਕਿਸੇ ਨੂੰ ਕਿਸੇ
ਹਾਂ ਉਹ ਉਹ ਕਿਹੜਾ ਕਰ ਦੇਗਾ ਯਾਰ?
ਉਹ ਕਿਹਨੂੰ ਪ੍ਰਮੋਟ ਕਰਦੀਆਂ?
ਗੱਲ ਸੁਣ, ਗੱਲ ਸੁਣ, ਤੁਸੀਂ ਇੱਕ ਵੀ ਸਟੇਜ ਤੇ ਨੱਚਣਾ ਗੁਰਮਤਿ ਇਜਾਜ਼ਤ ਦਿੰਦੀ ਹੈ?
ਉਹ ਕਿਹਨੂੰ ਪ੍ਰਮੋਟ ਕਰਦੀਆਂ?
ਪਹਿਲਾਂ ਇਹ ਗੱਲ ਦਾ ਜਵਾਬ ਦੇ ਦਿਓ।
ਨਹੀਂ ਦਿੰਦੀ।
ਨਹੀਂ ਦਿੰਦੀ ਨਾ। ਨਾ ਆ ਗੱਲ। ਹਾਂ, ਦੂਜੀ ਗੱਲ ਆ ਜਾਂਦੀ ਹੈ ਕਿਰਤ ਦੇ, ਤੁਸੀਂ ਕਹਿੰਦਾ ਵੀ ਉਹਦੀ ਕਿਰਤ ਆ,
ਹਾਂ ਮੈਂ ਕਹਿੰਦਾ
ਸਮੈਕ ਵੇਚਣ ਵਾਲਿਆਂ ਦੀ ਫਿਰ ਤਾਂ ਕਿਰਤ ਹੋ ਗਈ ਸਮੈਕ ਵੇਚਣਾ।
ਤੇ ਉਹ ਤਾਂ ਵੇਚਦੇ ਜਿਹਨੇ ਵੇਚਣਾ।
ਨਾ ਨਾ ਫਿਰ ਕਿਰਤ ਹੋ ਗਈ ਫਿਰ ਉਹ
ਹਾਂ ਕਿਰਤ ਉਹਨਾਂ ਵਾਸਤੇ, ਜਿਹਨੇ ਨਸ਼ਾ ਵੇਚਣਾ ਉਹਦੀ ਤਾਂ ਕਿਰਤ
ਨਾ ਨਾ
ਆਹ ਗੱਲ ਗੱਲ ਸੁਣੋ।
ਹੀ ਆ।
ਹਾਂ, ਨਸ਼ਾ ਵੇਚਣਾ ਕਿਰਤ ਹੋ ਗਈ, ਨੱਚਣਾ ਵੀ ਕਿਰਤ ਹੋ ਗਈ, ਪਰ ਗੁਰੂ ਸਾਹਿਬ ਜੀ ਕਹਿੰਦੇ ਨੇ ਸੁਚੱਜੀ ਕਿਰਤ ਕਰਨੀ ਆ, ਨਾ ਕਿ ਗਲਤ ਕਿਰਤ ਕਰਨੀ ਆ।
ਹਾਂ
ਚੱਲ ਫਿਰ ਐਂ ਕਰੋ,
ਨਹੀਂ
ਹਾਂ
ਤੁਸੀਂ ਉਹਨਾਂ ਨੂੰ ਪੈਸੇ ਦੇਣ ਦੀ ਬਜਾਏ ਤੁਸੀਂ ਰੁਜ਼ਗਾਰ ਲਾ ਦਿਓ।
ਹਾਂ
ਜਿੰਨੀਆਂ ਵੀ ਉਹ ਡਾਂਸ ਕਰਦੀਆਂ ਨੇ ਉਹਨਾਂ ਨੂੰ ਅਸੀਂ ਕੰਮ
ਹਾਂ ਕੰਮ ਦੇ ਦੋ ਉਹਨਾਂ ਨੂੰ।
ਹਾਂ ਤੁਹਾਡਾ ਆਹ ਗੱਲ ਆ ਜਿਹੜੀ ਤੁਹਾਡੀ, ਅਸੀਂ ਕੰਮ ਕਰਾਂਗੇ ਲੈ ਇਹਦੇ ਤੇ ਮੈਂ ਵਾਅਦਾ ਕਰਦਾ, ਠੀਕ ਆ।
ਭੇਜਾਂਗੇ ਉੱਥੇ, ਉਹਨਾਂ ਨੂੰ ਜੌਬ ਦਵਾਓ। ਬਸ ਠੀਕ, ਬਸ ਠੀਕ ਹੈ। ਕੋਈ ਇਹੋ ਜਿਹਾ ਰੁਜ਼ਗਾਰ ਤੁਹਾਨੂੰ ਅਸੀਂ ਵੀ ਦੇਵਾਂਗੇ
ਹਾਂ
ਆਹ ਚੀਜ਼ ਆਹ ਹੁਣ ਤੁਸੀਂ ਵਾਅਦਾ ਕਰਦੇ ਗੱਲ
ਨਾਲ ਮਦਦ, ਕੋਈ ਰੁਜ਼ਗਾਰ
ਹਾਂ
ਕੀਤੀ ਜਾਂ ਕੁਝ ਕਰਨਾ ਆਪਾਂ
ਖੋਲਾਂਗੇ।
ਹਾਂ ਜਿਹੜੀ ਤਾਂ ਗੱਲ
ਕਰਾਂਗੇ ਕੁਛ ਨਾ ਕੁਛ ਉਹੀ ਤਾਂ ਹੋਊਗਾ ਨਾ।
ਕੋਈ ਸੈਂਟਰ ਖੋਲੂਗਾ, ਸਿਲਾਈ ਸੈਂਟਰ ਖੋਲੂਗਾ, ਕੋਈ ਟੀਚਰ ਜੌਬ ਕਰਨਾ।
ਜਿਹੜੀ ਗੱਲ ਦੇਖੋ, ਹਾਂ ਜਿਹੜੀ ਗੱਲ ਤੁਸੀਂ ਕੋਈ ਕਰੇਗੇ ਉਹ ਸਿਧਾਂਤ ਵਾਲੀ, ਉਹਦੇ ਤੇ ਮੈਂ ਨਾਲ ਖੜਾ, ਪਰ
ਉਹਨਾਂ ਕਰਨੀ ਨਹੀਂ ਨਾ ਉਹਨਾਂ ਨੇ, ਸਿਲਾਈ ਸੈਂਟਰ ਕਰਨਾ ਨਹੀਂ ਨਾ ਉਹਨਾਂ ਨੂੰ।
ਉਹ ਕਿੱਥੋਂ ਕਰਨੀ ਹੈ ਯਾਰ ਜਿਹੜੀਆਂ
ਯਾਰ।
ਸਿਲਾਈ ਨਹੀਂ, ਹੋਰ ਜੋ ਮਰਜ਼ੀ ਪੈਸੇ ਹੋਣੇ ਚਾਹੀਦੇ ਉਹਨਾਂ ਦੇ ਘਰੇ।
ਕਿਸੇ ਨੂੰ ਕੁਝ ਰਾਹ ਮਿਲੂਗਾ, ਕਿਸੇ ਨੂੰ ਰਾਹ ਆਪਾਂ ਕਹਿ ਦਿੰਦੇ
ਆ ਦੇਖੋ, ਹਾਂ ਆਹ ਤਾਂ ਗੱਲ ਦੇਖ ਭਰਾ, ਜਿੱਥੇ ਤੂੰ ਕਹੇਗਾ ਸਹੀ ਵੀ ਆਹ ਚੀਜ਼ ਕੰਮ ਕਰੋ, ਮੈਂ ਕਹੂੰਗਾ ਠੀਕ ਆ, ਅਸੀਂ ਕਰਨ ਨੂੰ ਤਿਆਰ ਆ। ਪਰ ਜੇ ਤੁਸੀਂ ਕਹੇਗੇ ਨੱਚਣਾ ਗਾਉਣਾ, ਭਾਈ ਉਹਨਾਂ ਨੇ ਜੋ ਕਰਨਾ ਉਹ ਕਰਨ ਦੋ ਉਹਨਾਂ ਨੂੰ, ਉਹ ਸੁੱਚੀ ਕਿਰਤ ਆ, ਇਹ ਗੱਲ ਨਹੀਂ ਹੈਗੀ।
ਬਾਈ ਉਹਨੇ ਜਵਾਕ ਤਾਂ ਭੁੱਖੇ ਮਾਰਨੇ ਨੇਗੇ,
ਨਾ ਨਾ, ਅਸੀਂ ਕਿਹੜਾ ਕਹਿੰਦੇ ਆ ਭੁੱਖੇ ਮਾਰਨ।
ਜਵਾਕ ਦਾ
ਤੇ ਉਹ ਨਾ ਕਰਨਗੇ ਮਰਨਗੇ।
ਹੁਣ ਭਾਈ ਸਾਹਿਬ
ਯਾਰ ਤੂੰ ਫਿਰ ਕਿਹੜੇ ਹਿਸਾਬ ਨਾਲ ਕਹਿੰਦਾ ਵੀ ਕਰ
ਇਹ ਗੱਲ ਤੇ
ਹੋਰ ਹੋਰ ਥੋੜੇ
ਟੈਕਸੀ ਚਲਾਉਣੀ ਕਰਤਾ, ਦੱਸ ਕਿਹੜੇ
ਜੇ ਤੁਸੀਂ ਗਲਤ,
ਤੇ ਟੈਕਸੀ ਚਲਾਉਣੀ, ਮੈਂ ਟੈਕਸੀ 'ਚ ਦੱਸ ਵੀ ਮੈਂ
ਹਿਸਾਬ ਨਾਲ?
ਜੇ ਤੁਸੀਂ ਉਹਨਾਂ ਨੂੰ ਭੰਡਣਾ ਆ
ਲੱਚਰਤਾ ਫੈਲਾ ਰਿਹਾ ਟੈਕਸੀ ਦੇ ਵਿੱਚ?
ਨਹੀਂ ਫਿਲਹਾਲ ਜਿਹੜੇ ਤੇਰੇ ਨਾਲ ਗੋਰੀਆਂ ਯਾਰ ਵੀਹ ਵਾਰ ਟੱਚ ਕਰਦੀਆਂ ਬੰਦੇ ਨੂੰ, ਤੂੰ ਅੰਮ੍ਰਿਤਧਾਰੀ ਬੰਦਾ,
ਨਾ ਨਾ, ਉਹ ਮੈਂ ਮੈਂ ਤਾਂ ਪਰੇ ਕਰ ਦਿੰਦਾ, ਅਸੀਂ ਤਾਂ ਪਰੇ
ਜਾਂ ਫਿਰ
ਪਰੇ ਕਰ ਦਿੰਦੇ ਆ ਤੂੰ ਐ ਕਿ ਫਿਰ ਤੂੰ ਹੱਥ ਲਾਉਣਾ ਉਹਨਾਂ ਨੂੰ, ਇਹਦਾ ਮਤਲਬ ਲੌਜੀਕ ਕਿਉਂ ਨਹੀਂ ਬਣਦਾ?
ਕਰ ਦਿੰਦੇ ਆ। ਹਾਂ, ਕੋਈ ਲੌਜਿਕ ਹੀ ਨਹੀਂ ਬਣਦਾ, ਕੋਈ ਕੋਈ ਲੌਜਿਕ ਹੀ ਨਹੀਂ ਬਣਦਾ। ਗੱਲ ਦਾ ਲੌਜਿਕ
ਲੌਜੀਕ ਬਣਦਾ।
ਯਾਰ ਇੰਨੀ ਕੁ ਟੈਕਸੀ ਚਲਾ ਕੇ ਦੇਖੀ, ਸਾਰਾ ਕੁਝ ਹੁੰਦਾ, ਸਾਨੂੰ ਵੀ
ਬਣਾ, ਚੱਲ ਕੱਢ ਜਾ ਮੇਰਾ ਵੀਰ, ਲੌਜਿਕ ਬਣਾ ਗੱਲ ਦਾ।
ਤੂੰ ਦੱਸ ਤਾਂ ਸਹੀ,
ਪਤਾ ਹੁੰਦਾ।
ਟੈਕਸੀ ਤੋਂ ਜ਼ਿਆਦਾ ਲੁੱਟ ਬਣਾ ਟੈਕਸੀਆਂ ਦੀ।
ਦਾਰੂ ਪੀ ਕੇ ਤੂੰ ਕਹਿੰਦਾ ਵੀ ਮੈਂ ਗੁਰਸਿੱਖ ਬੰਦਾ, ਗੁਰਮਤਿ ਦੇ ਸਿਧਾਂਤ ਦੇ ਖਿਲਾਫ ਨਹੀਂ ਜਾਂਦਾ।
ਹਾਂ ਹਾਂ,
ਉਹ ਦਾਰੂ ਪੀਣ ਵਾਲਾ ਬੰਦਾ, ਜਿਹੜਾ ਬੰਦਾ ਅਸਲੀ ਸਿੱਖ ਹੁੰਦਾ, ਉਹ ਬਿਠਾਉਂਦਾ ਹੀ ਨਹੀਂ
ਅਸੀਂ ਟੈਕਸੀਆਂ ਚਲਾਉਣੇ ਨਹੀਂ ਕਰਦੇ।
ਫੜੀ
ਦਾਰੂ ਪੀਣ ਵਾਲੇ ਬੰਦੇ ਨੂੰ ਆਪਦੇ ਕੋਲ।
ਜੇ ਆ ਜਾ ਹੁਣ ਜਿਹੜੇ ਦਾਰੂ ਬਿਠਾਉਣ ਵਾਲੀ ਗੱਲ ਆ, ਦਾਰੂ ਪੀਣੇ ਵਾਲੇ ਗੋਰੇ ਮੇਰੇ ਨਾਲ ਬਹੁਤ ਬੈਠੇ ਨੇ, ਬਹੁਤ ਹੀ ਬੈਠੇ ਨੇ।
ਹੈ
ਜਦੋਂ ਮੈਂ ਉਹਦੇ ਨਾਲ ਜਾਣਾ, ਉਹ ਗੱਲ ਕਰਦੇ ਨੇ ਉਹਦੇ ਨਾਲ ਸਿੱਖੀ ਦੀ ਗੱਲ ਕਰਨੀ, ਸਾਡੇ ਕੀ ਤੇ ਅਲਾਉਡ ਨਹੀਂ, ਠੀਕ ਆ।
ਤੇ ਨਾਈਟ ਨੂੰ ਬਹਿੰਦੇ ਦਾਰੂ ਪੀਣ ਵਾਲੇ।
ਹੁਣ ਮੈਨੂੰ ਪੰਜ ਸੱਤ ਦਿਨ ਪਹਿਲਾਂ ਇੱਕ ਬੰਦਾ ਮਿਲਿਆ, ਉਹ ਕਹਿੰਦਾ ਵੀ ਸੈਕੰਡ ਵਰਲਡ ਵਾਰ ਦੇ ਵਿੱਚ, ਇੱਥੋਂ ਮੈਨੂੰ ਕੁਈਨ ਐਲਿਜ਼ਾਬੈਥ ਹਸਪੀਟਲ ਤੋਂ ਮਿਲਿਆ, ਉਹ ਕਹਿੰਦਾ ਸੈਕੰਡ ਵਰਲਡ ਵਾਰ ਦੇ ਵਿੱਚ ਸਹਾਰਾ ਏਰੀਏ ਦੇ ਵਿੱਚ, ਸਹਾਰਾ ਦੇ ਜਿਹੜੇ ਨੇ ਉਧਰ, ਕਹਿੰਦਾ ਵੀ ਮੇਰਾ ਅੰਕਲ ਸੀਗਾ, ਉਹ ਸਿੱਖ ਰੈਜੀਮੈਂਟ ਦਾ ਮੋਢੀ ਸੀਗਾ ਬ੍ਰਿਟਿਸ਼ ਵਾਲਿਆਂ ਦਾ, ਤੇ ਕਹਿੰਦਾ ਉਹਨੇ ਮੈਨੂੰ ਬਹੁਤ ਸਟੋਰੀ ਸੁਣਾਈਆਂ ਨੇ ਸਿੱਖ ਰੈਜੀਮੈਂਟ ਦੀਆਂ, ਬਈ ਬਹੁਤ ਬਹਾਦਰ ਨੇ ਇਹ ਬੰਦੇ ਜਿਹੜੀ ਸਿੱਖ ਕੌਮ ਆ।
ਉਹ ਕਹਿੰਦਾ ਕਰੋ ਜੋ ਕਰਨਾ।
ਹੁਣ ਉਹਦੇ ਨਾਲ ਗੱਲ ਕਰ, ਮੈਨੂੰ ਕਹਿੰਦਾ ਤੂੰ ਫਿਰ ਪੀਂਦਾ ਤਾਂ ਨਹੀਂ ਹੋਏਗਾ ਤੂੰ? ਮੈਂ ਕਿਹਾ ਨਹੀਂ, ਮੈਂ ਸ਼ਰਾਬ ਨਹੀਂ ਪੀਂਦਾ। ਕਹਿੰਦਾ ਹਾਂ, ਫਿਰ ਇਹਦਾ ਮਤਲਬ ਕਹਿੰਦਾ ਤੂੰ ਰੀਅਲ ਸਿੱਖ ਆ। ਕਹਿੰਦਾ ਮੈਂ ਕਹਿੰਦਾ ਖੁਦ ਸ਼ਰਾਬ ਪੀਂਦਾ, ਕਹਿੰਦਾ ਪਰ ਮੈਂ ਰਿਸਪੈਕਟ ਕਰਦਾ ਤੁਹਾਡੀ ਵੀ ਹਾਂ ਤੁਸੀਂ ਇਹ ਚੀਜ਼ ਤੋਂ ਬਚੇ ਹੋਏ ਹੋ।
ਸਿੱਖ ਰੈਜੀਮੈਂਟ ਤੇ ਬੜੇ ਬੰਦੇ ਨੇ ਜਿਹੜੇ ਦਾਰੂ ਪੀਂਦੇ ਨੇ।
ਹੁਣ ਉਹ ਭਾਈ ਸਾਹਿਬ ਜਿਹੜੀ ਉਹ ਆ ਜਾ ਆ ਜਾ ਸਿੱਖ ਰੈਜੀਮੈਂਟ ਦੀ ਵੀ ਇੱਕ
ਦਾਰੂ ਜਿਹੜੇ ਲੇਹ ਲਦਾਖ ਰਹਿੰਦੇ ਨੇ, ਉਹ ਸਾਰ ਨਹੀਂ ਸਕਦੇ ਦਾਰੂ ਪੀਤੇ ਬਿਨਾਂ, ਉਹ
ਸਿੱਖ ਕੌਮ ਆਪਣੀ
ਭਾਈ ਸਾਹਿਬ
ਸਿੱਖ ਵਿੱਚ ਇੰਨਾ ਸਿੱਖ
ਗੁਲਾਮ ਆ, ਬਾਰੇ ਉਹਨਾਂ ਦੀ ਗੁਲਾਮ ਆ, ਬਾਦਲ ਉਹਨਾਂ ਦੀ ਗੁਲਾਮ, ਉਹ ਯਾਦ ਕਰਾਉਣਾ।
ਸਿੱਖ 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 ਰੈਜੀਮੈਂਟ ਦੀ ਉਹ ਗੱਲ ਕਰ ਲੈਂਦੇ ਆ। ਜਦੋਂ ਗੋਰਿਆਂ ਦੇ ਸਮੇਂ ਸਿੱਖ ਰੈਜੀਮੈਂਟ ਸੀ ਨਾ, ਸਿਰਫ ਅੰਮ੍ਰਿਤਧਾਰੀ ਹੁੰਦੇ ਸੀ ਉਹਦੇ ਵਿੱਚ, ਇਹ ਤੁਸੀਂ ਇਤਿਹਾਸ ਨੂੰ ਪੜ੍ਹ ਸਕਦੇ ਹੋ। ਹੁਣ ਜੋ ਸਿੱਖ ਰੈਜੀਮੈਂਟ ਬਣਾਤੀ ਉਹਨੇ, ਹਾਂ
ਹੁਣ ਉਹ ਪੰਜਾਬ ਰੈਜੀਮੈਂਟ ਆ ਸਿੱਖ ਦਾ ਵੈਸੇ ਵੀ।
ਨੇ ਭਾਈ ਸਾਹਿਬ ਉਹਦਾ ਉਹ ਸਿਧਾਂਤ ਹੀ ਖਤਮ ਕਰਤਾ ਰੈਜੀਮੈਂਟ ਦਾ, ਠੀਕ ਆ।
ਜਦੋਂ ਦਿਲ ਕਰਦਾ ਸਰਸੇ ਵਾਲੇ ਨੂੰ ਮਾਫੀ ਦੇ ਦਿੰਦੇ, ਜਦੋਂ ਕਰਦਾ ਤੂੰ ਚੱਕ।
ਹਾਂ ਭਾਈ ਸਾਹਿਬ ਹੁਣ ਦੇਖ ਆ ਦੇਖ,
ਸਰਸੇ ਵਾਲਾ ਸਾਰਾ ਸਿਰੇ ਦਾ ਲੰਡੂ ਆ, ਉਹਦੀ ਕਿਹੜੀ ਗੱਲ ਆ, ਉਹਦਾ ਤੇ ਆਪਾਂ ਨਾਂ ਹੀ ਲੈਣਾ ਕੰਜਰ ਦਾ।
ਹਾਂ ਸਿਰਸੇ ਵਾਲੇ ਤੇ ਵੀਡੀਓ ਪਾਈ ਆ, ਜਦੋਂ ਹੁਣ ਫਿਲਮ ਆਈ ਆ ਉਹਦੇ ਤੇ ਵੀਡੀਓ ਪਾਈ ਆ ਪਾਈ ਆ।
ਇੱਕ ਕੰਮ ਤੁਸੀਂ ਹੋਰ ਕਰੋ ਨਾ,
ਹੁਣ ਆਪਾਂ ਕਹਿ ਦਿੰਦੇ ਆ ਸਾਰੇ ਵੀ ਤੂੰ ਤੁਸੀਂ ਮੈਨੂੰ ਬਾਰ-ਬਾਰ ਉਹੀ ਗੱਲ ਕਹੀ ਆ, ਤੂੰ ਆਹ ਮੁੱਦਾ ਨਹੀਂ ਚੱਕਦਾ, ਤੂੰ ਆਹ ਨਹੀਂ ਚੱਕਦਾ।
ਸਿੰਗਰ ਸਿੰਗਰ ਮੁੱਦਾ ਬਹੁਤ ਛੋਟਾ, ਜਿਹੜਾ ਆਪਣੇ ਕੌਮ ਦੇ ਮੁੱਦੇ ਬਹੁਤ ਵੱਡੇ ਵੱਡੇ ਪਏ ਆ,
ਤੁਸੀਂ ਵੀ ਚੱਕੋ,
ਪਤਾ ਕੀ ਆ, ਬਜਾਏ ਨੂੰ ਤੁਸੀਂ ਉਹਨਾਂ ਨੂੰ
ਉਹ ਚੱਕ ਕੇ ਲਾ ਦੂਗਾ।
ਤੁਸੀਂ ਵੀ ਆਓ।
ਜੇ ਤੁਸੀਂ ਕਹੀ ਜਾਓਗੇ ਮੋਨੇ ਚੰਗੇ ਨਹੀਂ, ਫਿਰ ਮੋਨੇ ਥੋੜੀ ਨਾਲ
ਭੰਡੀ ਜਾਂਦੇ।
ਨਾ ਨਾ, ਮੈਂ ਕਦ ਕਿਹਾ?
ਰਲਣਗੇ।
ਨਾ ਨਾ, ਆ ਮੈਂ ਤੈਨੂੰ ਗੱਲ ਕਲੀਅਰ ਕਰ ਚੁੱਕਿਆ, ਪਰ ਆਹ ਗੱਲ ਪੱਟੀ ਵੱਢੀ ਐ ਵਿਚਾਲੋ ਇਹਨਾਂ ਨੇ, ਪੂਰੀ ਗੱਲ ਸਹੀ ਨਹੀਂ ਹੈਗੀ ਉਹ। ਮੈਂ ਹਾਂ
ਦੇਖੋ ਮੈਂ ਤਾਂ ਦੇਖੀ ਨਹੀਂ ਆ, ਪਰ ਵੀ ਵੀ ਮੋਨੇ ਤੁਸੀਂ ਕਹਿੰਦੇ ਮੋਨੇ ਭੇਡ ਬੱਕਰੀਆਂ ਜਾਂ ਨਮਰਦ ਆ ਜਾਂ ਕੁਝ ਵੀ ਆਨੇ ਆ ਤੁਸੀਂ, ਠੀਕ ਹੈ।
ਹਾਂ, ਗੱਲ ਤਾਂ ਗੱਲ ਹਾਂ ਹਾਂ ਉਹ ਤੇ ਆਹ ਗੱਲ ਕੱਟੀ ਵੱਢੀ ਹੋਈ ਆ ਵਿਚਾਲਿਓ। ਮੈਂ ਸਿਰਫ ਉੱਥੇ ਗੁਰੂ ਸਾਹਿਬ ਦੀ ਗੱਲ ਕੀਤੀ ਆ ਵੀ ਗੁਰੂ ਸਾਹਿਬ ਨੇ ਕਿਹਾ ਬਿਨ ਸ਼ਸਤਰਨ ਕੇਸੋਂ ਨਰ ਭੇਟ ਜਾਂਦੇ।
ਹੁਣ ਤਾਂ ਤੇਰੀਆਂ ਗੱਲਾਂ ਚੱਲ ਜੇ ਤਾਂ ਕੋਈ ਸੁਣ ਲਈ
ਜੇ ਆਪਾਂ ਇਕੱਠੇ ਹੋ ਕੇ ਤੁਰਾਂਗੇ ਨਾ,
ਇਹ ਬਾਕੀ
ਜਿਹੜੇ ਜਿਹੜੇ ਮੇਨ ਮੁੱਦੇ ਪਹਿਲਾਂ ਆਪਾਂ ਤਾਂ ਘਰ ਤੋਂ ਚੱਲੀਏ ਹੁਣ ਇੱਥੇ, ਕਿਉਂਕਿ ਸਫਾਈ ਕਰਾਂਗੇ ਪਹਿਲਾਂ ਘਰ ਤੋਂ।
ਹਾਂ
ਘਰੋਂ ਸਫਾਈ ਕਰੀਏ ਪਹਿਲਾਂ ਆਪਾਂ।
ਹੁਣ ਇੱਥੋਂ ਸ਼ੁਰੂ ਹੋਈਏ, ਕਿੰਨੇ ਮੁੱਦੇ ਪਹਿਲਾਂ ਇੱਥੇ ਗੁਰਦੁਆਰਿਆਂ ਦਾ, ਕਿੰਨੇ ਗੁਰੂ ਘਰ ਆਪਣੇ ਇੱਥੇ ਐਲਐਮਈ ਗਾਰਡਨ ਪ੍ਰੋਸਪਰ।
ਹੂੰ ਹੂੰ ਮੈਨੂੰ ਮੇਰਾ ਮੈਂ ਸਮਝ ਗਿਆ ਉਰੇ ਬਹੁਤ ਮੁੱਦੇ ਨੇ ਭਾਈ ਸਾਹਿਬ, ਪਰ ਗੱਲ ਇੱਥੇ ਆ ਜਾਂਦੀ ਆ ਵੀ ਤੁਸੀਂ ਮੇਰੇ ਤੋਂ ਹੀ ਕਿਉਂ ਆਸ ਰੱਖੀ ਹੋਈ ਆ ਬੰਦਾ ਇਹੀ ਕਰੇ।
ਇੱਕ ਮਿੰਟ ਇੱਕ ਮਿੰਟ, ਉਹ ਤੂੰ
ਜਦੋਂ ਵੀ ਸ਼ੁਰੂ ਕੀਤਾ ਤੂੰ ਰੌਲਾ ਪਾਉਣਾ ਫੇਸਬੁੱਕ ਤੇ
ਮੈਂ ਰੌਲਾ ਮੈਂ ਸਿੰਗਰਾਂ ਦਾ ਪਾਇਆ, ਮੈਂ ਸਿੰਗਰਾਂ ਦਾ ਪਾਇਆ ਹੋਇਆ।
ਆਈ ਹੋਰ ਕਿਸੇ ਨੂੰ ਨਹੀਂ ਕਹਿੰਦਾ।
ਮੈਂ ਫਿਰ ਗੱਲ ਰੁਜ਼ਗਾਰ
ਮੈਂ ਕਹਿੰਦਾ ਵੀ ਅਸੀਂ ਆਪਣੇ ਬੱਚਿਆਂ ਨੂੰ, ਜਿਹੜੀ ਨੌਜਵਾਨ ਪੀੜ੍ਹੀ, ਅਸੀਂ ਬੱਚੇ ਨੇ ਜਿਹੜੇ ਸਾਡੇ ਆ ਰਹੇ ਨੇ, ਉਹਨਾਂ ਕੱਲਾ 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 ਫੇਸਬੁੱਕ, ਮੈਂ ਤੈਨੂੰ ਵਾਰ-ਵਾਰ ਕਹਿ ਰਿਹਾ ਅਸੀਂ ਕਲਾਸਾਂ ਲਵਾ ਰਹੇ ਹਾਂ।
ਬਈ ਕੱਲਾ ਫੇਸਬੁੱਕ ਤੇ ਬੈਠ ਕੇ ਜਿਵੇਂ ਗੱਲਾਂ ਕਰਦੇ ਨਾ ਵੀ ਆਹ ਅਸੀਂ ਆਹ ਕਰਨਾ, ਜਿਹੜੇ ਹੁਣ ਇੱਥੇ ਨਾਲ ਦੇ ਜਿਹਨਾਂ ਨੂੰ ਗੱਲ
ਯਾਰ ਇੰਡੀਆ ਤੇ
ਜਿਹੜੇ
ਕਰਦੇ
ਲਵਾਉਣਾ, ਇੱਥੇ ਦੀ ਗੱਲ ਕਰ
ਹਾਂ
ਉਹਨਾਂ ਨੂੰ ਜਵਾਬ ਤਾਂ
ਜਿਹੜੇ
ਜਿਹੜੇ ਹੁਣ ਤੁਹਾਡੇ ਗੱਲ ਗੱਲ ਸੁਣ, ਜਦੋਂ ਮੇਰੇ ਕੋਲ ਟਾਈਮ ਹੋਊ ਮੈਂ ਤਾਂ ਹੀ ਗੱਲ ਦਾ ਜਵਾਬ ਦਊਂਗਾ।
ਜਿਹੜੇ ਹੁਣ ਇੱਥੇ ਬੰਦੇ ਤੁਹਾਨੂੰ ਮਿਲਣਾ ਚਾਹੁੰਦੇ ਆ ਯਾਰ, ਟਾਈਮ ਸਾਰੇ
ਤੈਨੂੰ ਤੂੰ
ਲੈ ਫਿਰ ਉਹ ਤੈਨੂੰ ਤੈਨੂੰ
ਪਾਸੇ ਨਿਕਲ।
ਉਦੋਂ ਮੈਨੂੰ ਮਿਲਿਆ, ਤੇਰੇ ਨਾਲ ਬੈਠੇ ਗੱਲਾਂ ਮਾਰੀਆਂ ਨਾ
ਤਾਂ ਉਹ ਤਾਂ ਤੂੰ ਕਹਿੰਦਾ ਵੀ ਕੌਮ ਮੈਨੂੰ ਪਿਆਰੀ ਆ ਤੇ
ਭਾਈ
ਨਾ ਨਾ
ਪੈਸਾ ਵੀ ਪਿਆਰਾ, ਵੀ ਮੈਂ ਕੰਮ ਵੀ
ਤੇਰੇ ਇੱਕ
ਤੈਨੂੰ ਮੈਂ
ਕਰਨਾ।
ਸਿੰਗਰ ਨੇ ਕਹੇਗਾ ਕਿ ਮੇਰੇ ਨਾਲ ਵੇਲਾ, ਤੂੰ ਉਹਦਾ ਛੱਡ ਕੇ ਦੂਜੇ ਦਿਨ ਜਹਾਜ਼ ਚੜ ਗਿਆ ਹੈਗਾ, ਉਦੋਂ
ਇੱਕ ਤੇ ਰੱਖੋ ਅਸੀਂ ਤਾਂ
ਕਿੱਦਣ ਕਿੱਦਣ
ਟਾਈਮ ਸੀਗਾ
ਹੁਣ ਮਿਲ ਬੋਲ
ਜਦੋਂ ਮੈਲਬਰਨ ਗਿਆ ਪੰਜ
ਹਾਂ ਮੈਂ
ਉਦੋਂ ਉਦੋਂ ਟਾਈਮ ਸੀਗਾ
ਦਿਨ ਤੂੰ ਲਾ ਗਿਆ ਉੱਥੇ, ਉਦੋਂ ਤੇਰੇ ਕੋਲ ਟਾਈਮ ਆ।
ਉਹ ਬੰਦਾ ਗੱਲ ਸੁਣ, ਉੱਥੇ ਗੱਲ ਆ ਗਈ ਫੇਰ ਸਿਧਾਂਤ ਦੀ ਆ ਗਈ ਗੱਲ।
ਸਿਧਾਂਤ ਦੀ ਗੱਲ ਨਹੀਂ, ਫੇਮਸ ਹੋਣਾ ਹੀ ਫੇਸਬੁੱਕ ਤੇ ਲਾਈਕ ਨਹੀਂ ਮਿਲਦੇ।
ਇਹ ਤਾਂ ਹੁਣ ਕਿਹੜਾ ਹਾਂ ਉਹ ਗੱਲ ਨਹੀਂ ਕਰ ਰਿਹਾ, ਉਹ ਗੱਲ ਕਰ ਨਹੀਂ ਰਿਹਾ।
ਗੱਲ ਨਹੀਂ ਕਰ, ਤੂੰ ਫੇਮਸ ਹੋਣਾ
ਜਾਂ
ਨਹੀਂ ਟਾਈਮ
ਲਾਈਕ
ਉਹ
ਤਾਂ ਹੋਵੇ
ਮਿਲਣੇ ਸੀ ਤੈਨੂੰ।
ਕਹਿੰਦਾ ਚੱਕੋ ਫਿਰ।
ਜਾਂ ਤਾਂ ਹੋਵੇ ਗੱਲ ਤੋਂ ਭੱਜਾ, ਜਾਂ ਤਾਂ ਹੋਵੇ ਗੱਲ ਤੋਂ ਭੱਜਦਾ ਹੋਵੇ।
ਸਿਧਾਂਤ ਦੀ ਗੱਲ ਹੀ ਤੇਰੀ।
ਤੁਸੀਂ ਕਹਿੰਦੇ ਟਾਈਮ ਹੈ, ਟਾਈਮ ਦੀ ਗੱਲ ਕਰਦੇ ਆ,
ਤੂੰ ਕਹਿੰਦਾ ਟਾਈਮ ਹੈ ਨਹੀਂ ਤੇਰੇ ਕੋਲ, ਇੱਕ ਸਿੰਗਰ ਵਾਸਤੇ ਟਾਈਮ ਸੀਗਾ, ਇੱਥੇ ਜਿਹੜੇ ਲੋਕਲ ਬੰਦੇ ਰਹਿੰਦੇ ਉਹਨਾਂ ਵਾਸਤੇ ਕੋਲ ਟਾਈਮ ਹੈ ਨਹੀਂ।
ਹਾਂ ਉਹ ਜਿਹੜਾ ਸਿੰਗਰ ਗੱਲ ਸੁਣ, ਸਿੰਗਰ ਇਨਫਲੂਐਂਸ ਕਿੰਨਿਆਂ ਨੂੰ ਕਰ ਰਿਹਾ, ਸਿੰਗਰ ਇਹ ਵੀ ਦੇਖ ਨਾ ਜਿਹੜਾ ਬੰਦਾ
ਮੁੱਖਰੀ ਗੱਲ ਆਪਾਂ ਇਹ ਕਰਨਾ ਚਾਹੁੰਦੇ ਹਾਂ ਵੀ
ਇੱਕ
ਇਨਫਲੂਐਂਸ ਕਰੇ।
ਤੁਸੀਂ ਜਿਹਨਾਂ ਦੇ ਹਰਿਆ ਵਾਰਸ ਨਹੀਂ ਹੈਗਾ ਨਾ,
ਹੋਰ ਚੀਜ਼ ਦੇਖੀ ਜਿਹੜਾ ਤੁਸੀਂ ਇਕੱਲੇ
ਹਾਂ
ਉਹਨਾਂ ਲਈ ਤੁਸੀਂ ਸਖਤ ਲੈਂਗੁਏਜ
ਘੱਟ ਕਰੋ।
ਬੰਦ ਕਰ ਦੋ,
ਉਹ ਮੈਂ ਕਹਿ ਚੁੱਕਿਆ ਤਾਂ ਮੈਂ ਤੈਨੂੰ ਬਾਹਰ ਦੇਖ ਭਰਾ,
ਬੰਦ ਹੀ ਕਰ ਦੋ ਘੱਟ ਹੀ।
ਆ ਇਹ ਮੇਨ ਗੱਲ ਇਹ
ਮੈਂ ਜਿਹੜੀ ਮੈਂ ਹਾਂ ਮੇਨ ਗੱਲ ਪਹਿਲਾਂ ਵੀ ਮੈਂ ਕਹਿ ਚੁੱਕਿਆ, ਪਹਿਲਾਂ ਗੱਲ ਕਲੀਅਰ ਕਰ ਲੈਣ ਦੇ ਵੀ ਜਿਹੜੀ ਉਹ ਵੀਡੀਓ ਸੀ ਉਹ ਤੋੜ ਮਰੋੜ ਕੇ ਕਿਸੇ ਨੇ ਸੁਣੀ ਵੀ ਹੈ ਨਹੀਂ, ਜਿਵੇਂ
ਹਾਂ
ਹੂੰ
ਆ ਵੀਰ ਕਹਿੰਦਾ ਮੈਂ ਸੁਣੀ ਵੀ ਹੈ ਨਹੀਂ, ਸੁਣੀ ਸੁਣਾਈ ਗੱਲ ਤੇ ਆ ਗਈ, ਠੀਕ ਆ, ਤੂੰ ਵੀ ਨਹੀਂ ਸੁਣੀ, ਉਹ ਸੁਣੀ ਸੁਣਾਈ ਗੱਲ ਤੋੜ ਮਰੋੜ ਕੇ ਪੇਸ਼ ਕੀਤੀ ਸੀ ਕਿਸੇ ਨੇ, ਉਹ ਗੱਲ ਕਲੀਅਰ ਆ।
ਮੈਂ ਵੀ ਨਹੀਂ ਮੈਂ ਵੀ
ਉਹ ਤੋਂ ਇਲਾਵਾ ਸੰਗਤ ਕਹਿ ਰਹੀ ਸੀ ਬੰਦਾ ਸਖਤ ਸ਼ਬਦਾਂ 'ਚ ਸੰਬੋਧਨ ਕਰਦਾ ਵੀ ਤੇਰਾ ਤਰੀਕਾ ਸਹੀ ਨਹੀਂ, ਅਸੀਂ ਤੇਰੇ ਨਾਲ ਆ, ਉਹਦੇ ਲਈ ਮੈਂ ਸੰਗਤ ਤੋਂ ਮਾਫੀ ਮੰਗ ਚੁੱਕਿਆ, ਉਹ ਵੀ ਗੱਲ ਕਲੀਅਰ ਹੋ ਗਈ। ਹੁਣ ਤੀਜੀ ਗੱਲ ਤੂੰ ਕਹਿੰਦਾ ਵੀ ਉਹ ਕੁੜੀਆਂ ਨੂੰ ਰੁਜ਼ਗਾਰ ਦਿਵਾਓ, ਜਿਹੜਾ ਤੁਸੀਂ ਕਹਿੰਦੇ ਹੋ, ਹਾਂ ਉਹ ਮੈਂ ਤੇਰੇ ਨਾਲ ਵਾਅਦਾ ਕਰਦਾ ਅਸੀਂ ਕਰਾਂਗੇ ਕੋਸ਼ਿਸ਼, ਉਹਦੇ ਥੋੜਾ ਕੰਮ ਕਰਾਂਗੇ ਤੇ ਛੇਤੀ ਹੋਵਾ, ਛੇਤੀ ਇਹ ਨਹੀਂ ਹਫ਼ਤੇ ਦੇ ਅੰਦਰ ਅੰਦਰ।
ਇੱਕ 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 ਹੁਣ ਹੋਰ ਕਲੀਅਰ ਕਰ ਲਈਏ ਜਿਹੜੀ ਗੱਲ ਤੇ ਆਪਾਂ ਆਏ ਆ। ਇੱਕ ਆਪਾਂ ਹੋਰ ਕਰਨੀ ਹੁਣ, ਤੁਸੀਂ ਇਹਨਾਂ ਨੂੰ ਮੈਸੇਜ ਕਰ ਰਹੇ ਆ ਵੀ ਆਪਾਂ ਐਂ ਕਰ ਦਾਂਗੇ ਇੱਕ ਦੂਜੇ ਨੂੰ, ਐਂ ਕਰ ਦਾਂਗੇ, ਇਹ ਵੀ ਹੁਣ ਕਲੀਅਰ ਕਰੋ ਕਿ ਕੀ ਕਰਨਾ ਇਹਦਾ ਤੁਸੀਂ ਹੁਣ, ਵੀ ਮਾੜਾ ਚੰਗਾ ਬੋਲਣੋਂ ਹਟਣਾ ਇੱਕ ਦੂਜੇ ਨੂੰ ਕਿ ਕਿੱਦਾਂ, ਮਤਲਬ ਵੀ ਕਿਉਂ
ਹਾਂ ਹਾਂ
ਨਹੀਂ, ਇਹ ਆਂਦਾ ਨਹੀਂ, ਮੈਂ ਵੀਡੀਓ 'ਚ ਹੀ ਆਖਿਆ ਵੀ ਮੈਂ ਵੀ ਗਲਤ ਮਤਲਬ ਕੱਢਿਆ।
ਅਸੀਂ ਬੋਲ ਰਹੇ ਇੱਕ ਦੂਜੇ ਨੂੰ ਮਾੜਾ ਚੰਗਾ, ਹਨਾ?
ਭਾਜੀ ਆ ਪੜ੍ਹਿਓ ਮੈਸੇਜ।
ਹਾਂ ਤਾਂ ਫਿਰ ਮੈਨੂੰ ਪਹਿਲਾਂ ਜਿਹੜਾ ਆਰਐਸਐਸ ਦਾ ਏਜੰਟ ਕਹਿ ਰਿਹਾ ਤੂੰ,
ਵੀ ਤੁਸੀਂ
ਯਾਰ ਉਹਨਾਂ ਨੂੰ ਤੁਸੀਂ ਕਰਾਈ ਉਹਨਾਂ ਨੂੰ
ਮੈਂ ਤੈਨੂੰ ਆਰ ਐਸ ਮੈਂ ਤੈਨੂੰ ਕੁੱਤਾ ਥੋੜੀ ਗਿਆ, ਬਾਅਦ ਚ ਗਿਆ ਤੈਨੂੰ ਮੈਂ।
ਨਾ ਨਾ ਤੂੰ ਆਰਐਸ ਨਾ ਨਾ ਆ ਵੇ
ਆ ਪੜਿਓ ਭਾਜੀ,
ਫਿਰ ਉਹ ਦੋਨੋਂ ਨੂੰ ਸੰਬੋਧਨ ਕੀਤਾ ਹੀ ਇਹਨਾਂ ਨੂੰ।
ਖੜ ਜਾ, ਆ ਜਾ ਆ ਜਾ
ਇਹ
ਇਹਨੂੰ
ਆ ਜਾ
ਸ਼ੇਰ ਕੁੱਤਿਆਂ ਨਾਲ ਕਹਿਣਗੇ।
ਇਹਨੂੰ ਯਾਰ ਚੰਗੇ
ਆ ਦੇ
ਆ ਜਾ, ਗੱਲ
ਭਲੇ ਨੂੰ ਆਰ ਐਸ ਐਸ ਦਾ ਪਤਾ
ਚੱਲ, ਮੈਂ ਤੈਨੂੰ ਆਰ
ਸੁਣ,
ਯਾਰ ਇਹ
ਐਸ ਐਸ ਦਾ ਏਜੰਟ ਕਿਹਾ, ਠੀਕ ਆ?
ਨਾ ਨਾ ਆ ਜਾ ਆ ਜਾ, ਖੜ ਜਾ ਖੜ ਜਾ ਖੜ ਜਾ ਆ ਜਾ, ਗਾਹਾਂ ਵੀ ਆ ਜੰਨੇ ਆ, ਖੜ ਜਾ।
ਆ ਹੈ ਤਾਂ ਬੰਦਾ ਹੀ ਆ। ਹਾਂ ਆ ਜਾ ਕਹਾ ਜਾ।
ਤੇਰੇ ਮੈਸੇਜ ਵੀ ਦਿਖਾ ਲੈ, ਕਿੰਨਾ ਨੰਬਰ ਸੀ ਤੇਰਾ? ਇਹ ਕਿਹੜਾ ਇਹਨਾਂ ਚੋਂ?
ਓਏ ਸਾਰਾ ਨਤੀਜਾ ਘਰੇ ਗੱਲ ਨਾ ਕਰਨ ਦਾ।
ਆ ਆ
ਇਹ ਨਹੀਂ, ਉੱਤੇ ਵਾਲਾ ਕੱਢ।
ਆ ਆ ਆ
ਕਲੀਅਰ ਨਹੀਂ ਹੁੰਦੀ ਨਾ ਗੱਲ ਜਿੰਨੇ ਚਿਰ, ਉਹਨਾਂ ਚਿਰ ਕੁਝ ਨਹੀਂ ਹੋਣਾ।
ਫੇਸਬੁੱਕ ਤੇ ਤੁਸੀਂ ਇਕੱਲੇ ਉਹ ਵਿਚਾਰ ਦੱਸਦੇ ਤੇ ਤੁਹਾਡੇ ਦਿਮਾਗ 'ਚ ਆਪਣੇ ਚੱਲਦੇ
ਹਾਂ
ਲੋਕਾਂ ਦੀ ਵੀ ਸੁਣੋ ਯਾਰ।
ਦੱਸ ਮੈਂ ਤੈਨੂੰ ਕਿੱਥੇ ਗਲਤ ਬੋਲਿਆ?
ਜੇ ਤੁਸੀਂ ਹੁਣ
ਹਾਂ
ਬੋਲ।
ਹੁਣ ਕੋਈ ਮੁੱਦੇ ਤੇ ਕਿਸੇ ਨਾਲ ਗੱਲ ਕਰਨੀ ਆ
ਆਰ ਐਸ ਐਸ ਦਾ ਏਜੰਟ ਵਾਲਾ ਮੁੱਦਾ ਇਹਦੇ ਬਾਈ ਕੋਲੇ, ਉਹਦੀ ਗੱਲ ਕਰਦਾ ਸੀ, ਕਰੋ
ਖੜ ਜਾ, ਆ ਵੇ ਖੜ ਜਾ, ਆ ਵੇ ਆ ਜਾ। ਜਾਂ ਤਾਂ ਬੰਦੇ ਦਾ ਪੁੱਤ ਬਣ ਕੇ ਦੱਸ ਕਿੱਦਣ ਮਿਲਣਾ ਕਿ ਨਹੀਂ। ਆ ਇਹ ਬੰਦਾ, ਮੈਂ ਕੀ ਗੱਲ ਕਰ ਰਿਹਾ?
ਵੀਰ ਵੀਰ ਕਹਿ ਕੇ। ਹੁਣ ਤੂੰ ਨਾ ਆ ਦੇ ਆ ਦੇ ਆ ਦੇ ਗੱਲ ਸੁਣ ਲਾ।
ਪਹਿਲਾਂ ਮੈਂ ਵੀ ਵੀਰ ਵੀਰ ਕਹਿ ਕੇ ਕੀਤੀ ਆ,
ਜਦ ਤੂੰ ਕਹਿ ਰਿਹਾ ਵੀ ਮੈਂ ਤੈਨੂੰ ਮਿਲਣਾ ਮਿਲਣਾ ਚਾਹੁੰਦਾ ਸੀ ਵੀ ਇੰਨੇ ਬੰਦੇ ਆਵਾਂਗੇ, ਆਪਾਂ ਕੁਐਸਚਨ ਕਰਾਂਗੇ। ਮੈਂ okay bro, we will meet tomorrow, ਠੀਕ ਆ, I will tell you about place. ਤੂੰ ਕਿਹਾ ਓਕੇ। ਫਿਰ ਤੂੰ ਕਹਿੰਦਾ thanks for nice meeting, ਵੀ ਮਿਲ ਨਹੀਂ ਹੋਇਆ, ਠੀਕ ਆ।
ਕਿਉਂਕਿ ਤੂੰ ਕੀਤਾ ਹੀ ਨਹੀਂ ਮੈਸੇਜ।
ਉਹ ਭਾਈ ਸਾਹਿਬ, ਮੈਂ ਤਾਂ ਉਦਣ ਪਹੁੰਚਿਆ ਜੇ ਜਿੱਦਣ ਤੂੰ ਗੱਲ ਕਰ ਰਹੇ ਆ ਤੇ ਉਹ ਉਰੇ ਪਹੁੰਚਿਆ। ਫਿਰ ਤੂੰ ਕਹਿੰਦਾ thanks for ਨਾਈਸ ਮੀਟਿੰਗ ਕਰ ਦੇ, now I can clearly say you are doing all this shit for fake publicity, you are a ਭੇਖੀ ਸਿੰਘ।
ਉਹ ਗੱਲ ਸੁਣ ਯਾਰ।
ਹਟ ਜਾ, ਉਹ ਆਪਣੀ ਵੀ ਦੇਖ ਲਾ।
ਹਾਂ, ਮੈਂ ਕਹਿੰਦਾ ਤੂੰ ਹੈਗਾ। ਹਾਂ,
Don't compare yourself with ਖਾੜਕੂ ਸਿੰਘ। ਮੈਂ ਕਦੇ ਕੰਪੇਅਰ ਕੀਤਾ ਖਾੜਕੂ ਸਿੰਘ ਦੇ ਨਾਲ? ਦੂਜੀ ਗੱਲ, ਦੂਜੀ ਗੱਲ, ਹਾਂ ਦੂਜੀ
ਤੇ ਤੂੰ ਇੱਕ ਫੋਟੋ ਨਹੀਂ ਪਾਈ ਆਪਦੀ ਫੇਸਬੁੱਕ ਤੇ ਕਿ ਦਾਸ ਦਾ ਸੰਤਾਂ ਜਿਹਾ ਦਿਲ ਆ ਤੇ ਦਾਸ ਦਾ ਸੰਤਾਂ ਵਰਗਾ ਜੇਰਾ, ਤੇਰੀ ਫੋਟੋ ਸੀਗੀ ਫੇਸਬੁੱਕ ਤੇ, ਡਿਲੀਟ ਕੀਤੀ ਆ।
ਕਦ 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 ਗਿਆ? ਉਹ ਮੈਂ ਨਹੀਂ ਪਾਈ ਕੋਈ ਵੀ ਫੋਟੋ, ਨਾ ਜਮੇ ਨਹੀਂ, ਇੱਕ ਵੀ ਬੰਦਾ ਕਹੇ
ਤੂੰ ਆਪਦੇ ਪੇਜ ਤੇ ਪਾਈ ਸੀ ਫੋਟੋ ਤੇ ਐ ਤੂੰ ਡੋਲਾ ਕਰਕੇ ਬੈਠਾ ਤੇ ਉੱਤੇ ਤੂੰ ਲਿਖਿਆ ਆ ਸੰਤਾਂ ਜਿਹਾ ਦਿਲ ਦਾਸ ਦਾ ਤੇ ਸੰਤਾਂ ਜਿਹਾ ਜੇਰਾ, ਦਾਸ ਦੀ ਪੂਰਨ ਖਾਲਸਾ ਬਣਨ ਦੀ ਤਿਆਰੀ ਆ।
ਉਹ ਹਾਂ ਅੱਛਾ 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 ਅੱਛਾ, ਉਹ ਗੱਲ ਸੁਣ, ਗੱਲ ਸੁਣ।
ਬਾਈ, ਸੰਤਾਂ ਦੀ ਕੋਈ ਰੀਸ ਨਹੀਂ
ਨਾ ਨਾ
ਤੂੰ ਤਾਂ ਉਹਨਾਂ ਦੇ
ਕਰ ਸਕਦਾ।
ਓਏ, ਉਹ ਉਹ ਗੱਲ ਦਾ ਅਰਥ ਹੋਰ ਪਾਸੇ ਲੈ ਗਏ।
ਪੈਰਾਂ ਵਰਗਾ ਵੀ ਨਹੀਂ ਬੜੇ ਗੱਲਾਂ ਮਾਰਦਾ।
ਗੁਰੂ ਸਾਹਿਬ ਨੇ ਸਾਨੂੰ ਸੰਤ ਸਿਪਾਹੀ ਬਣਾਇਆ। ਗੁਰੂ ਸਾਹਿਬ ਨੇ ਗੁਰੂ ਸਾਹਿਬ ਨੇ ਆਈਡੀਓਲੋਜੀ, ਗੱਲ ਸੁਣ, ਗੁਰੂ ਸਾਹਿਬ ਨੇ ਆਈਡੀਓਲੋਜੀ ਦਿੱਤੀ ਆ ਕਿ ਹਰੇਕ ਖਾਲਸੇ ਦਾ ਸਿਰ ਦਾ ਸੰਤ ਦਾ ਤੇ ਸਰੀਰ ਸਿਪਾਹੀ ਦਾ, ਉਹ ਚੀਜ਼ ਲਿਖੀ ਹੋਈ ਆ ਉੱਥੇ।
ਕਿਹਨੂੰ ਬਣਾਇਆ ਸੰਤ ਸਿਪਾਹੀ? ਤੇ ਅੱਲਾ ਸੰਤ ਸਿਪਾਹੀ ਜਣਾ ਖੜਾ ਥੋੜੀ ਬਣ ਜੂਗਾ।
ਹੋਰ ਪਾਸੇ ਲੈ ਗਈ ਗੱਲ, ਤੁਹਾਨੂੰ ਸਮਝ ਗੱਲ?
ਤੂੰ ਕੰਪੇਅਰ ਕਰਦਾ ਆਪਦੇ ਆਪ ਨੂੰ।
ਨਾ ਨਾ ਓ ਯਾਰ, ਤੂੰ ਗੱਲ ਹੋਰ ਪਾਸੇ ਲੈ ਗਿਆ।
ਹਾਂ,
ਗੁਰੂ ਸਾਹਿਬ ਦੀ ਕਹੀ ਹੋਈ ਗੱਲ ਆ, ਉਹ ਤੋਂ ਪੁੱਛ ਲੈ ਲੈ ਉਹ।
ਚੱਲ ਤੂੰ ਗੱਲ ਤਾਂ ਹਾਂ ਦੱਸ ਕਿੱਥੇ।
ਹਾਂ ਹਾਂ, ਆ ਤੂੰ ਕਹਿੰਦਾ ਵੀ ਜਾਂ ਤਾਂ ਬੰਦੇ ਦਾ ਪੁੱਤ ਬਣ ਕੇ ਦੱਸ ਕਿੱਦਣ ਮਿਲਣਾ, ਠੀਕ ਆ।
ਹਾਂ
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਸਾਹਿਬ ਕੌਰ ਦਾ ਨਾਮ ਆਪਦੀ ਆਈਡੀ ਤੋਂ ਡਿਲੀਟ ਕਰ ਦੇ।
ਹਾਂ ਹਾਂ,
ਲੱਭ ਅਸੀਂ ਤੈਨੂੰ ਲੈਣਾ ਲੈਣਾ ਹੀ ਆ। ਮੈਨੂੰ ਪੁੱਤ ਤੂੰ ਆ ਦੇ, ਮੈਨੂੰ ਪਤਾ ਤੂੰ ਕਿੱਥੇ ਰਹਿਣਾ।
ਮੈਂ ਲਿਖਿਆ ਮੈਨੂੰ ਪੁੱਤ ਪਤਾ ਤੂੰ ਕਿੱਥੇ ਰਹਿੰਦਾ, ਮੈਂ
ਇਹ ਕੰਮ
ਪਰ
ਲਿਖਿਆ।
ਕਰਨਾ ਗੱਲ ਕਰੀਏ।
ਹਾਂ,
ਕਰ ਜਾ, ਪਰ ਤੈਨੂੰ ਤੇਰੇ ਘਰੇ ਜਾ ਕੇ ਨਹੀਂ ਫੜਨਾ, ਬਾਹਰ ਰੋਕਣਾ।
ਬਾਹਰ ਹਾਂ, ਮੈਂ ਮੈਂ ਕਿਹਾ, ਹਾਂ ਮੈਂ ਕਿਹਾ, ਮੈਂ ਕਿਹੜਾ ਡਰਦਾ, ਖੜਾ ਮੇਰੇ ਮੂਹਰੇ।
ਖੜ ਜਾ, ਇਹਦੀ ਹੁਣ ਆਈ ਨਹੀਂ ਸੁਣਨਾ, ਖੜ ਜਾ ਤਾਂ ਹਾਂ, ਖੜ ਜਾ ਤਾਂ ਕਿ ਲੋਕਾਂ ਨੂੰ ਤੇਰੀ ਅਸਲੀਅਤ ਦਾ ਪਤਾ ਲੱਗੇ।
ਹਾਂ ਕਹਿੰਦਾ ਮੈਂ ਤਾਂ
ਖੜ ਜਾ। ਗੁਰਪ੍ਰੀਤ ਸਿੰਘ ਕੈਲੀਫੋਰਨੀਆ ਨੂੰ ਵਿਦਵਾਨ ਦੱਸਦਾ, ਉਹ ਸਾਲਾ ਭਈਆ
ਹਾਂ ਭਈਆ, ਉਹ ਭਈਆ ਕਹਿੰਦੇ ਆ।
ਹਾਂ ਹੈਗਾ ਭਈਆ।
ਆ ਜਾ ਆਪ ਆਰ ਦਾ ਬੰਦਾ, ਇਹਦਾ ਮਤਲਬ ਤੂੰ ਵੀ ਆਰ ਦਾ ਬੰਦਾ।
ਹਾਂ ਭਈਆ,
ਖੜ ਜਾ, ਗਾਂ ਆ ਜਾ, ਆ ਜਾ, ਬੰਦਾ ਲੱਗਦਾ।
ਹਾਂ ਮੈਂ ਕਿਹਾ। ਹਾਂ
ਫਿਰ ਗਾਂ ਆ ਦੇ ਬੰਦਾ ਦੱਸ, ਪੰਜਾਬੀਆਂ ਨੂੰ ਆਪਸ 'ਚ ਲੜਾ ਰਿਹਾ। ਪੁੱਤ, ਤੇਰੀ ਅਸਲੀਅਤ ਲੋਕਾਂ ਦੇ ਸਾਹਮਣੇ
ਹਾਂ, ਤੂੰ ਲੜਾਈ ਰਿਹਾ ਮੈਲਬਰਨ ਇਹੀ ਕੰਮ ਕਰ
ਮੈਲਬਨ ਜਾ ਕੇ ਇਹੀ ਕੰਮ ਹੋਇਆ,
ਨਾ
ਰਿਹਾ,
ਮੈਲਬਨ ਇਹੀ ਹੋਇਆ।
ਨਾ ਅਸੀਂ ਨਾ ਨਾ ਅਸੀਂ ਤਾਂ ਉਹਦੇ ਨਾਲ ਪਰਸਨਲੀ ਗੱਲ ਕੀਤੀ ਸੀ, ਉਹਨੇ ਉਹਨੇ ਰੌਲਾ ਪਾਇਆ, ਉਹਨੇ ਰੌਲਾ।
ਲੜਾਉਣ ਵਾਲਾ ਕੰਮ ਹੀ ਇੱਕ ਦੂਜੇ ਨੂੰ। ਓ ਯਾਰ ਜੇ ਪੁਲਿਸ ਨਾ ਆਉਂਦੀ ਨਾ, ਜੇ ਉੱਥੇ ਜੁੱਤਮ ਜੁੱਤੀ ਨਾ ਹੁੰਦੀ ਤਾਂ ਤੂੰ ਕਹਿ ਦਿੰਦਾ।
ਸੁਣ ਸੁਣ, ਅਸੀਂ ਕਿਵੇਂ ਹੋ ਜਾਂਦੇ ਉਹਨੇ?
ਇਹ ਮੇਰਾ ਮੇਰਾ ਇਹ ਸਭ ਸਭ ਤੋਂ ਮਾੜਾ ਕੰਮ ਤੁਸੀਂ ਜਿਹੜਾ ਕਰਕੇ ਆਏ ਨਾ ਤੂੰ ਜਾ
ਨਾ ਨਾ,
ਹਾਂ
ਕੇ, ਇਹ ਸਭ ਤੋਂ ਮਾੜਾ ਕੰਮ ਇਹ ਤੁਸੀਂ ਮੰਨ ਲਓ।
ਗੱਲ ਸੁਣ, ਹੁਣ ਇਹ ਬੰਦਾ ਮੇਰੇ ਨਾਲ, ਓਏ ਇਹ ਗੱਲ ਸੁਣ, ਉਹ ਇਸ ਤਰ੍ਹਾਂ ਮੇਰੇ ਨਾਲ ਆਹ ਗੱਲ ਕਰ ਰਿਹਾ। ਫੇਰ ਅੱਗੇ ਕਹਿੰਦਾ, ਅੱਗੇ ਇਹਦੀ ਗੱਲ ਸੁਣ, ਅਸਲੀਅਤ ਲੋਕਾਂ ਸਾਹਮਣੇ ਲੈ ਕੇ ਆਉਣੀ ਆ। ਅਸੀਂ ਵਾਲ ਭਾਵੇਂ ਕੱਟੇ ਹੋਏ ਨੇ, ਠੀਕ ਆ, ਅਸੀਂ ਵੀ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਆ। ਤੈਨੂੰ ਦੱਸਦੇ ਆ ਅਸਲੀ ਸਿੰਘ ਕੌਣ ਹੁੰਦੇ ਆ ਤੇ ਕਿਵੇਂ ਕਿਸੇ ਦੀ ਹਿੱਕ 'ਚ ਵੱਜੀਦਾ। ਮੈਂ ਅੱਗੇ ਇਹਨੂੰ ਕਿਹਾ, ਹਾਂ ਮੈਂ
ਹਾਂ ਬਈ, ਹਾਂ ਤੇ ਮੈਂ ਵੱਜਿਆ ਵੀ ਮੈਂ ਬਈ
ਇੰਡੀਆ ਰੌਲਾ ਹੁੰਦੇ ਨਾ
ਸੁਣ,
ਹੁਣ ਠੀਕ ਆ ਤੇਰੇ।
ਬਈ ਦੋ
ਗੱਲ ਸੁਣ,
ਇੱਕ ਮਿੰਟ, ਇੱਕ ਮਿੰਟ
ਹਜ਼ਾਰ ਸੱਤ
ਗੱਲ ਸੁਣ, ਗੱਲ ਸੁਣ, ਮੈਂ ਗੱਲ ਸੁਣ, ਯਾਰ ਗੱਲ ਸੁਣ ਪੂਰੀ, ਹੁਣ ਵਿੱਚ ਰੋਕ ਨਾ।
ਖੜ ਜਾ, ਉਹ ਇੱਕ ਮਿੰਟ ਖੜ ਜਾ ਹੁਣ। ਨਹੀਂ ਨਹੀਂ, ਹਾਂ ਹਾਂ ਚੱਲ ਚੱਲ।
ਉਹ ਠੰਡ ਲੱਗਣ ਲਾਤੀ, ਕਰੋ ਜੋ ਕਰਨਾ ਪਿਆ।
ਦੋ ਹਜ਼ਾਰ ਸੱਤ ਦੋ ਹਜ਼ਾਰ ਸੱਤ ਦੀ ਗੱਲ ਦੱਸਦਾ ਤੈਨੂੰ ਮੈਂ।
ਨਹੀਂ ਹੁੰਦੀ
ਦਰਸ਼ਨ ਦੇ ਰੌਲਾ ਜਦੋਂ, ਠੀਕ ਆ, ਉਹਦੇ ਸਰਦਾਰ ਘੱਟ ਹੁੰਦੇ, ਸੂਰ ਦੇ ਜ਼ਿਆਦਾ ਹੁੰਦੇ ਸੀਗੇ, ਕਿਰਪਾਨਾਂ ਲੈ ਕੇ ਹੁੰਦੇ ਸੀਗੇ।
ਹੋ ਜਾਓਗੇ ਤੁਸੀਂ।
ਚਾਰ ਘਰ ਕਰਤੇ ਹੋਣੇ ਨੇ ਤੁਹਾਡੀ ਧਰਤੀ ਤੇ
ਵਿਊ ਤਾਂ ਵੇਖੋ ਹੁਣ ਦੇ
ਭਾਈ ਜਾਂ ਤਾਂ
ਹੈ ਉਹ ਦਸ ਪਰਸੈਂਟ ਸਰਦਾਰ।
ਫਿਰ ਨਹੀਂ ਸਾਡੇ ਕਿਹਨਾਂ ਕਰਦੇ ਇਹ ਵੀ
ਕਿਹੜੀ ਪੇਜ ਤੇ ਲਾਈਵ ਹੋਡੇ ਜੇ ਵੇਖੀ
ਉਹ ਯਾਰ ਮੈਂ ਤੁਹਾਨੂੰ ਕਦ ਕਿਹਾ ਨਾ ਵੀ ਤੂੰ ਵੀਡੀਓ ਦੇਖੀ ਆਪ?
ਕਰਦੇ ਨਹੀਂ। ਨਹੀਂ ਨਹੀਂ, ਹਾਂ ਹਾਂ, ਮੈਂ ਦੇਣਾ।
ਗੱਲ ਖਤਮ ਮੇਰੇ ਤੇ ਜਾਂ ਤਾਂ ਕੰਮ ਕਰੋ, ਕੱਲ ਕੱਲ ਬੰਦ ਕਰੋ।
ਮੈਂ ਨਾ ਨਾ ਜਿਹਦੇ ਵਿੱਚ ਮੈਂ ਕਿਹਾ ਵੀ ਦੋਨੇ ਗਲਤ ਨੇ।
ਹਾਂ ਹਾਂ, ਦੇਖੀਏ ਮੈਂ ਹਰ ਵੀਡੀਓ ਦੇਖਣਾ।
ਨਾ ਨਾ ਉਹਦੇ ਇੱਕ ਇੱਕ ਵੀ ਦਿਖਾ ਉਹਦੇ ਵਿੱਚ ਕੋਈ ਮੈਂ ਸ਼ਬਦ ਵੀ ਬੋਲਣਾ ਗਲਤ।
ਤੂੰ ਕਿਹਾ ਇੱਥੇ ਪਾਇਆ ਵੀ ਹੈ।
ਮੈਂ ਕਿਹਾ ਫੇਰ ਭਾਈ ਆ ਦੇ, ਮੈਂ ਕਿਹਾ ਤੈਨੂੰ ਸ਼ਾਸਤਰਾਂ ਦੇ ਕਿਸ ਨਾਲ ਭੇਟ ਜਾਂਦੇ ਠੀਕ ਆ।
ਹਾਂ, ਇਹਦਾ ਕੀ ਮਤਲਬ ਹੈ?
ਆਹ ਤਾਂ ਕਹਿੰਦਾ ਬਾਤ ਹਾਂ ਗੁਰੂ ਸਾਹਿਬ ਦੀ ਕਹੀ ਗੱਲ ਇਹ ਬਿਨਾਂ ਸ਼ਾਸਤਰਾਂ ਤੇ ਬਿਨਾਂ ਕੇਸਾਂ ਤੋਂ ਮੈਂ ਨਰ ਨੂੰ ਭੇਟਦਾ ਨਹੀਂ ਗੁਰੂ ਸਾਹਿਬ ਦੀ ਗੱਲ ਆ।
ਇਹਦਾ ਕੀ ਮਤਲਬ ਹੈ? ਕੀ ਮ- ਇਹ ਗੁਰੂ ਉਹ ਪਤਾ ਤੇ ਫੇਰ ਉਹੀ ਗੱਲ ਹੋਈ ਨਾ, ਤੇ ਤੂੰ ਸਾਨੂੰ ਉਹੀ ਕਹਿ ਰਿਹਾ ਨਾ।
ਉਹ ਭਾਈ ਸਾਹਿਬ ਗੁਰੂ ਸਾਹਿਬ ਦਾ
ਤੂੰ ਯਾਰ ਹੁਣ ਜੇ ਗੁਰੂ ਸਾਹਿਬ ਤਾਂ ਨਹੀਂ ਕਹਿੰਦੇ ਤੂੰ ਕਿਸੇ ਦੀ ਸ਼ਕਲ ਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ, ਤੂੰ ਉਹ ਲਾਈਨ ਤੇ ਕਾਹਤੇ ਨਹੀਂ ਆਉਂਦਾ?
ਕੀ ਮੈਂ ਕਰਦਾ ਨਾ ਨਾ ਗੁਰੂ ਸਾਹਿਬ ਨਾ ਨਾ ਗੱਲ ਸੁਣ ਗੁਰੂ ਸਾਹਿਬ ਆ ਆ ਜਾ ਆ ਗਿਆ ਫਿਰ ਫਿਰ ਸਾਕਤ ਵੇਸਵਾ ਪੂਤਨ ਨਾਮ ਉਹ ਕੀ ਆ ਵੀ ਮੈਂ ਤਾਂ ਉਹ ਧਰਮੀ ਨੂੰ ਵੇਸਵਾ ਦੇ ਪੁੱਤ ਦੇ ਸਮਾਨ ਸਮਝਦਾ।
ਤੂੰ ਦੱਸ ਮੈਨੂੰ, ਨਹੀਂ ਦੱਸ ਫਿਰ, ਜੇ ਤੂੰ ਐਡੀ ਨਹੀਂ ਤੂੰ ਮੰਨਦਾ।
ਬਾਣੀ ਤਾਂ ਇਹ ਵੀ ਕਹਿੰਦੀ ਆ ਵੀ ਕ੍ਰਿਸ਼ਨ ਸੇ ਕੋਟੇ ਕੀਟੋ ਪਾਏ ਸਾਰੇ ਬੜੇ ਫਿਰ ਬੇਟੇ ਬਣਾਏ।
ਤੂੰ ਗੁਰਬਾਣੀ ਗੁਰਬਾਣੀ ਦਾ ਨਾਂ ਲੈ ਕੇ ਵਰਤਦਾ ਸਾਰਾ ਕੁਛ।
ਕੋਈ ਤਾਂ ਪੰਗਾ ਸਾਡੇ ਨੌਜਵਾਨ ਜਾਣਦੇ ਨਹੀਂ। ਗੁਰੂ ਸਾਹਿਬ ਕਹਿੰਦੇ ਕ੍ਰਿਸ਼ਨ ਵਰਗੇ ਕਰੋੜਾਂ ਕੀਟ ਪੈਦਾ ਕੀਤੇ ਨੇ ਪ੍ਰਮਾਤਮਾ ਨੇ, ਉਹ ਕਦਮ ਸਾਰੇ ਗੜੇ ਫਿਰ ਪੈਦਾ ਕਰਤੇ।
ਤੂੰ ਅੰਮ੍ਰਿਤ ਕਦੋਂ ਛਕਿਆ?
ਤੁਸੀਂ ਦੋ ਹਜ਼ਾਰ ਗਿਆਰਾਂ ਤੱਕ ਮੇਰੀ ਹੁਣ ਉਦੋਂ ਵੀਹ ਸਾਲ ਦਾ।
ਕਿੰਨੀ ਉਮਰ ਸੀ ਤੇਰੀ ਉਦੋਂ? ਪਹਿਲਾਂ ਤੂੰ ਭੇੜੀ ਸੀ।
ਹਾਂ
ਨਹੀਂ ਚਲੋ ਇਹ ਠੀਕ ਆ ਵੀਰੇ, ਇਹਨੇ ਇਹਨੇ ਤੁਹਾਨੂੰ ਮੈਸੇਜ ਮਾਰ ਕੇ ਸੁਣਾ ਦੇ।
ਹਾਂ
ਬਾਅਦ ਵਿੱਚ ਬਾਅਦ ਦੇ ਵਿੱਚ ਹੁਣ ਸ਼ੇਰ ਵਾਲੀ ਗੱਲ ਕਰਦਾ
ਮੈਂ ਵੱਧ ਤੋਂ ਵੱਧ ਆਰ ਐਸ ਐਸ ਦਾ ਏਜੰਟ ਹੀ ਕਹਿ ਨੂੰ।
ਨਾ ਨਾ ਪੁੱਤ ਤੂੰ ਆ ਕੀ ਗੱਲ ਹੁੰਦੀ ਤੇਰੀ ਪੁੱਤ ਅਸਲੀਅਤ ਪੂਰੇ ਲੈ
ਹਾਂ
ਬਾਈ, ਤੁਸੀਂ ਜਿਹੜੇ ਮਤਲਬ ਗਾਲਾਂ ਕੱਢਦੇ ਆ ਤੇ ਜੰਮੋ ਦੁਬਾਰਾ ਜਾਂ ਕਿੱਦਾਂ, ਇਹ ਗੱਲ ਗਲਤ ਆ, ਸਾਰਿਆਂ ਵਾਸਤੇ ਗਲਤ ਆ।
ਚਲੋ ਹਾਂ
ਦੂਜੇ ਨੂੰ ਮੰਦਾ ਚੰਗਾ ਨਾ ਬੋਲੀਏ।
ਚਲੋ
ਤੂੰ ਕਹਿੰਦਾ ਤੈਨੂੰ ਟੱਕਰ ਨਾ ਮਿਲਣਾ ਕਿਤੇ ਫੇਰ ਮੈਂ ਤੂੰ ਤੈਨੂੰ ਉਦੋਂ ਕਿਹਾ ਸੀ ਵਿਚਾਰ ਕਰਨਾ ਤਾਂ ਵਿਚਾਰ ਕਰ ਲਾਂਗੇ, ਪਰ ਆਹ ਕੀ ਗੱਲ ਬਣੀ ਤੇਰੀ ਅਸਲੀਅਤ ਲਿਆਉਣੀ ਆ ਲੋਕਾਂ
ਓਏ ਤੇ ਮੈਂ ਆ ਗਿਆ, ਮੈਂ ਤਾਂ ਪਹਿਲੇ ਦਿਨ ਹੀ ਆ ਗਿਆ ਮੇਰੇ
ਬਈ ਤੂੰ ਤਾਂ ਗੁਰਪ੍ਰੀਤ ਸਿੰਘ ਕੈਲੀਫੋਰਨੀਆ, ਤੂੰ ਕਹਿੰਦਾ ਨਹੀਂ ਯਾਰ ਬੰਦਾ ਤੂੰ ਕਹਿੰਦਾ
ਮੂਹਰੇ। ਕਿਹੜੀ ਅਸਲੀਅਤ ਵੀ? ਨਾ ਨਾ ਮੈਂ ਕਹਿ ਰਿਹਾ ਵੀ ਭਾਈ ਸਾਹਿਬ ਚਾਹੇ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਚਾਹੇ ਮੈਂ ਆ ਚਾਹੇ ਇਹਨੂੰ ਵੀ ਆਰਐਸ ਦਾ ਏਜੰਟ ਕਹਿੰਦੇ ਰਹੇ ਨੇ, ਕਿਹਨੂੰ ਕਹਿੰਦੇ ਨੇ, ਬਿਨਾਂ ਸਬੂਤ ਤੋਂ ਗੱਲ ਨਾ ਕਰੋ।
ਤੇ ਤੂੰ ਕਹਿੰਦਾ ਹੈ ਨਹੀਂ।
ਉਹ ਬਈ ਦੇਖੋ ਚੱਲ ਉਹ ਵੀ ਛੱਡ ਦੇ।
ਮੈਂ ਕਹਿੰਦਾ ਬਿਨਾਂ ਸਬੂਤ ਤੋਂ
ਓਏ ਹਰ ਹਰ ਪਾਸੇ ਲੜਾਈ ਕਰਾਉਂਦਾ ਬੰਦਾ ਗੁਰਦੁਆਰੇ ਦੇ ਵਿੱਚ, ਦੇਖ ਲੈ।
ਆਹ ਇੱਕ ਮਿੰਟ, ਆ ਜਿਹੜਾ ਤੁਹਾਡਾ ਤੁਸੀਂ ਜਿਗਰੇ ਵਾਲੀ ਗੱਲ ਕਰਦੇ, ਐਡਾ ਜਿਗਰਾ ਹੁੰਦਾ ਦਰਿਆ ਨੂੰ ਇਕੱਲੇ ਜਾਂਦੇ, ਐਡਾ ਤੁਸੀਂ ਇਕੱਠਾ ਨਾ ਕਰੋ।
ਹਾਂ ਮੈਂ ਇਕੱਠਾ ਗੱਲ ਸੁਣੋ
ਇਹ
ਜਦੋਂ ਤੁਸੀਂ ਇੱਥੋਂ ਇਕੱਲੇ ਗਏ ਤਾਂ ਉੱਥੇ ਵੀ ਇਕੱਲੇ
ਗਰੇਵਾਲ ਦੀ ਦੱਸਦਾ ਮੈਂ ਤੈਨੂੰ ਗੱਲ।
ਉਹ ਕਿੱਡਾ ਕੁ ਭਲਵਾਨ ਆ,
ਹੀ
ਆਹ ਆਹ ਗਰੇਵਾਲ ਦੀ ਗੱਲ ਦੱਸਦਾ, ਗਰੇਵਾਲ ਉਹ ਗੱਲ ਸੁਣ ਗਰੇ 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 ਗਰੇਵਾਲ ਦੀ ਉਹ ਗੱਲ ਕਲੀਅਰ ਕਰਦਾ ਮੇਰਾ ਵੀ
ਕਿੱਡਾ ਕੁ ਭਲਵਾਨ ਆ ਉਹ, ਹਨਾ? ਕੱਲੇ ਨੂੰ ਬੰਦਾ ਕੱਲੇ ਨੂੰ ਤਕੜਾ ਨਹੀਂ ਹੁੰਦਾ ਬੰਦਾ ਕੋਈ ਵੀ, ਹਨਾ? ਹਾਂ।
ਇੱਕ ਮਿੰਟ, ਪੰਦਰਾਂ ਪੰਦਰਾਂ ਦੇ ਪੰਦਰਾਂ ਦੇ ਆਏ ਇੱਥੇ ਉਹ ਗੁਰਦੁਆਰਾ ਸੀਗਾ, ਉਹ ਕੌਣ ਸੀਗੇ ਬੰਦੇ ਉੱਥੇ?
ਮੇਰਾ ਬਿਨਾਂ ਹਾਂ
ਇਸ ਲਈ ਭੱਜ ਗਏ ਕਦੇ ਕੁਛ
ਉਦੋਂ ਮੈਂ ਜਦੋਂ ਨਵਾਂ ਨਵਾਂ ਮੈਂ ਜਦੋਂ ਗੁਰਦੁਆਰੇ ਵਾਲਾ ਹੋਇਆ ਤੇ ਮੈਂ ਆਪ ਬਾਰਾਂ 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 ਮੇਰਾ।
ਵੀਰੇ ਕੋਈ ਪੰਦਰਾਂ ਚ ਆਇਆ ਤਾਂ ਸੋਲਾਂ ਦੇ ਵਿੱਚ ਹੋਇਆ, ਜੁਲਾਈ ਚ ਕੇਸ ਖਤਮ ਹੋਇਆ, ਉਦੋਂ ਤੁਸੀਂ ਕਿੱਥੇ ਪੜੇ?